ਸਤ ਸ੍ਰੀ ਅਕਾਲ ਭੈਣੇ ਕਿਵੇਂ ਆ ਸਸਰੀਕਾਲ ਭੈਣੇ ਠੀਕ ਆ ਤੂੰ ਦੱਸ ਮੈਂ ਠੀਕ ਆ ਤੂੰ ਐਨੀ ਫਿਕਰ ਜਿ ਲਗਦੀ ਐ ਹਾਂ ਭੈਣੇ ਕੀ ਗੱਲ ਐ ਦੱਸ ਸੱਸ ਤੰਗ ਕਰਦੀ ਐ ਨਹੀਂ ਭੈਣੇ ਸੱਸ ਤਾਂ ਮੇਰੀ ਬਹੁਤ ਚੰਗੀ ਐ ਤੈਨੂੰ ਕੀ ਦੱਸਾਂ ਭੈਣੇ ਮੇਰਾ ਮੁੰਡਾ 6ਵੀਂ ਜਮਾਤ ਚ ਹੋ ਗਿਆ ਹੈ ਹੁਣ ਸਮਝ ਨਹੀਂ ਆਉਂਦੀ ਕਿਹੜੇ ਸਕੂਲ ਚ ਦਾਖਲ ਕਰਾਵਾਂ ਤੈਨੂੰ ਤਾਂ ਪਤਾ ਹੀ ਐ ਹੁਣ ਤੱਕ ਮੈਂ ਫੀਸ ਕਿਵੇਂ ਭਰੀ ਐ ਹੁਣ ਤਾਂ ਤੰਗੀ ਵੀ ਬਹੁਤ ਐ ਪਰ ਮੈਂ ਆਪਣੇ ਮੁੰਡੇ ਨੂੰ ਵਧੀਆ ਸਿੱਖਿਆ ਵੀ ਦੇਣਾ ਚਾਹੁੰਦੀ ਆ بس ਇੰਨੀ ਗੱਲ ਐ ਚੱਲ ਮੇਰੇ ਨਾਲ ਕਿੱਥੇ ਸਰਕਾਰੀ ਹਾਈ ਸਕੂਲ ਖੇੜੀਚਮੇੜੀ ਵਿੱਚ ਪਰ ਭੈਣੇ ਪਰ ਪਰ ਕੁਝ ਨਹੀਂ ਮੈਂ ਵੀ ਆਪਣੇ ਜਵਾਕਾਂ ਨੂੰ ਉੱਥੇ ਪੜਨ ਲਾਇਆ ਐ ਪਰ ਉੱਥੇ ਹੀ ਕਿਉਂ ਉਹ ਦੇ ਇੱਕ ਜਵਾਕ ਤੁਰ ਆਉਂਦਾ ਮੈਂ ਤੇਨੂੰ ਉਹ ਤਾਂ ਪਛਾਨਨੀ ਆ ਪੁੱਤ ਆਂਟੀ ਨੇ ਆਪਣਾ ਬੱਚਾ ਸਰਕਾਰੀ ਹਾਈ ਸਕੂਲ ਖੇੜੀਚਮੇੜੀ ਵਿੱਚ ਲਾਉਣਾ ਐ ਤੋ ਸਕੂਲ ਬਾਰੇ ਦੱਸ ਅੰਟੀ ਜੀ ਸਹਿਸ੍ਰੀਕਾਰ ਅੰਟੀ ਜੀ ਸਾਡੇ ਸਕੂਲ ਦੇ ਅਧਿਆਪਕ ਬਹੁਤ ਪੜੇ ਲਿਖੇ ਤੇ ਤਜਰਬੇਕਾਰ ਹਨ ਅਤੇ ਸਹੀ ਸੇਧ ਦੇਣ ਵਾਲੇ ਹਨ ਸਾਡੇ ਸਕੂਲ ਵਿੱਚ ਪੜਾਈ ਦੇ ਨਾਲ-ਨਾਲ ਵਿਦਿਅਕ ਮੁਕਾਬਲੇ ਵੀ ਕਰਵਾਏ ਜਾਂਦੇ ਹਨ ਅਤੇ ਖੇਡ ਗਤੀਵਿਧੀਆਂ ਵੀ ਕਰਵਾਈਆਂ ਜਾਂਦੀਆਂ ਹਨ ਜਿਸ ਵਿੱਚ ਸਾਡੇ ਸਕੂਲ ਨੇ ਬਹੁਤ ਸਾਰੇ ਇਨਾਮ ਵੀ ਜਿੱਤੇ ਹਨ ਮਿਆਰੀ ਸਿੱਖਿਆ ਦੇ ਨਾਲ-ਨਾਲ ਸਾਨੂੰ ਸਾਡੇ ਵਿਅਕਤੀਗ ਜੀਵਨ ਵਿੱਚ ਸਹੀ ਸੇਧ ਦੇਣ ਵਾਲੀਆਂ ਗੱਲਾਂ ਵੀ ਸਿਖਾਉਂਦੇ ਹਨ ਪਰ ਪੁੱਤ ਆਉਣ ਵਾਲਾ ਸਮਾਂ ਬਹੁਤ ਅੱਗੇ ਹੈ ਸੈਂਡ ਸਕੂਲ ਵਿੱਚ ਕੰਪਿਊਟਰ ਸਿੱਖਿਆ ਦੇ ਨਾਲ-ਨਾਲ ਪ੍ਰੋਜੈਕਟਰ ਤੇ ਵੀ ਟੀਚਰ ਪੜਾਈ ਕਰਵਾਉਂਦੇ ਹਨ ਤੇਰੀਆਂ ਗੱਲਾਂ ਸੁਣ ਕੇ ਤਾਂ ਮੇਰਾ ਸਾਰਾ ਫਿਕਰ ਦੂਰ ਹੋ ਗਿਆ ਚੱਲ ਭੈਣੇ ਚੱਲੀਏ ਸਰਕਾਰੀ ਹਾਈ ਸਕੂਲ ਖੇੜੀ ਝਮੇੜੀ ਤੇ ਮੁੰਡੇ ਦਾ ਦਾਖਲਾ ਕਰਾ ਕੇ ਆਈਏ